ਦੋਰਾਹਾ ਦੇ ਨੇੜਲੇ ਪਿੰਡ ਮਲ੍ਹੀਪੁਰ ਵਿਖੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਪੰਦਰਾਂ ਲੱਖ ਦੀ ਲਾਗਤ ਨਾਲ ਬਣ ਰਹੇ ਖੇਡ ਮੈਦਾਨ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਨੇ ਕਿਹਾ ਕਿ ਪੰਚਾਇਤੀ ਚੋਣਾਂ ਦੌਰਾਨ ਪਿੰਡ ਵਾਸੀਆਂ ਦੀ ਮੰਗ ਸੀ ਕਿ ਪਿੰਡ ਵਿੱਚ ਬੱਚਿਆਂ ਲਈ ਖੇਡ ਮੈਦਾਨ ਹੋਵੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵਿਕਾਸ ਲਈ ਵਚਨਬੱਧ ਹੈ ਅਤੇ ਅੱਜ ਉਹ ਖੇਡ ਮੈਦਾਨ ਦਾ ਉਦਘਾਟਨ ਕੀਤਾ ਗਿਆ, ਜੋ ਕਿ ਜਲਦੀ ਹੀ ਤਿਆਰ ਹੋ ਜਾਏਗਾ। ਇਸ ਮੌਕੇ ਉਹਨਾਂ ਵੱਲੋਂ ਪਿੰਡ ਦੀ ਪੰਚਾਇਤ ਦਾ ਸਨਮਾਨ ਵੀ ਕੀਤਾ ਗਿਆ। ਮ- ਪਿੰਡ ਮਲ੍ਹੀਪੁਰ ਪਹੁੰਚੇ ਹੋ, ਕਿਸ ਮੰਚ?
ਦੇਖੋ, ਮਲ੍ਹੀਪੁਰ ਜਦੋਂ ਸਾਡੇ ਕੋਲ ਪੰਚਾਇਤੀ ਚੋਣਾਂ ਸੀਗੀਆਂ ਤੇ ਨੌਜਵਾਨ ਮੁੰਡਿਆਂ ਨੇ, ਨੌਜਵਾਨਾਂ ਨੇ ਮੰਗ ਕੀਤੀ ਸੀ ਕਿ ਮਲ੍ਹੀਪੁਰ ਸਾਡੇ ਪਿੰਡ ਦੇ ਵਿੱਚ ਕੋਈ ਵੀ ਗਰਾਊਂਡ ਨਹੀਂ ਹੈ। ਆਲੇ ਦੁਆਲੇ ਜੋ ਨਜ਼ਰ ਮਾਰੀ ਕਿ ਪਿੰਡ ਦੇ ਵਿੱਚ ਪੰਚਾਇਤੀ ਜਗ੍ਹਾ ਦੀ ਕਮੀ ਸੀ। ਫਿਰ ਇੱਕ ਜਗ੍ਹਾ ਦੇ ਉੱਤੇ ਜਦੋਂ ਅਸੀਂ ਪਿੰਡ ਵੜਦੇ ਹਾਂ, ਟੋਏ ਸੀਗੇ ਔਰ ਉਹਨਾਂ ਟੋਇਆਂ ਦੇ ਵਿੱਚ ਅੱਜ ਅਸੀਂ ਗਰਾਊਂਡ ਜਿਹੜਾ ਤਕਰੀਬਨ ਜਿਹੜਾ ਪੰਦਰਾਂ ਲੱਖ ਦੀ ਲਾਗਤ ਦੇ ਨਾਲ ਇਹ ਗਰਾਊਂਡ ਬਣਨਾ, ਇਹ ਗਰਾਊਂਡ ਦਾ ਕੰਮ ਸ਼ੁਰੂ ਕੀਤਾ ਤਾਂ ਕਿ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਅਸੀਂ ਗਰਾਊਂਡਾਂ ਵੱਲ ਲੈ ਕੇ ਆਈਏ। ਬੜੇ ਲੰਬੇ ਸਮੇਂ ਤੋਂ ਇਸ ਨਗਰ ਦੀ ਮੰਗ ਸੀ। ਪਹਿਲਾਂ ਮੰਗ ਸੀ ਵੀ ਜਿਹੜਾ ਪੁਲ ਦੇ ਉੱਪਰ ਜਿਹੜਾ ਇੱਥੇ ਅੰਡਰ ਬ੍ਰਿਜ ਆ, ਉਹਦੇ ਉੱਪਰ ਅ, ਪੁਲ ਬਣਾਇਆ ਜਾਵੇ, ਉਹਦੇ ਉੱਪਰ ਚਾਦਰਾਂ ਲਾਈਆਂ ਜਾਣ, ਕਿਉਂਕਿ ਮੀਂਹ 'ਚ ਪ੍ਰੋਬਲਮ ਹੁੰਦੀ ਸੀ। ਉਹ ਵਾਲੀ ਮੰਗ ਇਹਨਾਂ ਦੀ ਪੂਰੀ ਹੋਣ ਤੋਂ ਬਾਅਦ ਇਹਨਾਂ ਦੀ ਹੁਣ ਗਰਾਊਂਡ ਦੀ ਮੰਗ ਸੀ ਤੇ ਇਹ ਵੀ ਅੱਜ ਉਸ ਪ੍ਰਮਾਤਮਾ ਦੀ, ਅਕਾਲ ਪੁਰਖ ਦੀ ਰਹਿਨਮਾਈ ਦੇ ਵਿੱਚ ਉਹਦੇ ਅਰਦਾਸ ਕਰੀ ਆ ਅਸੀਂ ਸਾਰਿਆਂ ਨੇ ਤੇ ਅੱਜ ਇਹ ਵੀ ਮੰਗ ਜਿਹੜੀ ਹੈ ਲੋਕਾਂ ਦੀ ਪੂਰੀ ਹੋਈ ਆ। ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਜਿਹੜੀ ਲੋਕਾਂ ਦੀ ਸੇਵਾ ਉਹ ਕਰਾਉਂਦੇ ਰਹਿਣ।
ਐਮਐਲਏ ਸਾਹਿਬ, ਕਿੰਨੇ ਸਮੇਂ 'ਚ ਪੂਰਾ ਹੋ ਜਾਏਗਾ ਜੀ ਇਹ ਕੰਮ?
ਬੜਾ ਜਲਦੀ ਤਿੰਨ ਪੰਜ ਛੇ ਮਹੀਨੇ ਦੇ ਵਿੱਚ ਜਿਹੜਾ ਕੰਮ ਆ ਇਹ ਕੰਪਲੀਟ ਹੋ ਕੇ ਲੋਕਾਂ ਨੂੰ ਸਪੁਰਦ ਹੋ ਜਾਏਗਾ, ਕਿਉਂਕਿ ਗਰਾਊਂਡ ਦੇ ਵਿੱਚ ਕੋਈ ਬਹੁਤ ਜ਼ਿਆਦਾ ਚੀਜ਼ਾਂ ਨਹੀਂ ਚਾਹੀਦੀਆਂ ਹੁੰਦੀਆਂ। ਅ, ਇਹਨੂੰ ਪੱਧਰਾ ਕਰਕੇ, ਆਲੇ ਦੁਆਲੇ ਦੀ ਬਾਉਂਡਰੀ ਕਰਕੇ ਜੋ ਵੀ ਇਹਦਾ ਹੈਗਾ ਉਹ ਅਸੀਂ ਆਉਣ ਵਾਲੇ ਸਮੇਂ 'ਚ ਕਰ ਦਾਂਗੇ ਪੂਰਾ।